ਸਤਿ ਸ਼੍ਰੀ ਅਕਾਲ। ਅੱਜ ਆਪਾਂ ਲੈ ਕੇ ਆਏ ਹਾਂ ਮੋਟੀਵੇਸ਼ਨਲ ਵੀਡੀਓ। ਨਸੀਰੂ ਦੀ ਖਿੜਕੀ ਦੇ ਵਿੱਚ ਅੱਜ ਇੱਕ ਬਹੁਤ ਹੀ ਅਦਭੁਤ ਤੇ ਸੋਹਣਾ ਪੰਛੀ ਆ ਬੈਠਾ ਸੀ। ਜਦੋਂ ਹੀ ਨਸੀਰੂ ਨੇ ਵੇਖਿਆ ਤਾਂ ਉਹਨੂੰ ਫੜ ਕੇ ਅੰਦਰ ਲੈ ਗਿਆ। ਉਹਨੇ ਐਸਾ ਪੰਛੀ ਕਦੇ ਵੇਖਿਆ ਨਹੀਂ ਸੀ। ਲੰਬੇ ਲੰਬੇ ਖੰਭ, ਬਹੁਤ ਹੀ ਰੰਗਦਾਰ, ਕਿੰਨੇ ਸਾਰੇ ਰੰਗ, ਲੰਬੀ ਚੁੰਝ ਤੇ ਸਿਰ ਤੇ ਕਲਗੀ। ਐਸਾ ਪੰਛੀ ਤਾਂ ਉਹਨੇ ਸਾਰੀ ਜ਼ਿੰਦਗੀ ਨਹੀਂ ਸੀ ਵੇਖਿਆ। ਉਹਨੂੰ ਬੜਾ ਅਜੀਬ ਲੱਗਿਆ। ਅੰਦਰ ਲਿਜਾ ਕੇ ਉਹਦੇ ਤੇ ਹੱਥ ਫੇਰਿਆ ਤੇ ਕਹਿ ਰਿਹਾ, ਤੇਰੇ ਵਿਚਾਰੇ ਦੀ ਕਿਸੇ ਨੂੰ ਸਾਰ ਨਹੀਂ ਪਈ, ਲੈ ਦੱਸ ਕਿੱਡੇ ਕਿੱਡੇ ਖੰਭ ਹੋ ਗਏ, ਕਿਸੇ ਨੇ ਧਿਆਨ ਹੀ ਨਹੀਂ ਦਿੱਤਾ। ਇਹ ਕਹਿ ਕੇ ਉਹਨੇ ਕੈਂਚੀ ਲਈ ਤੇ ਉਹਦੇ ਖੰਭ ਕੁਤਰ ਮਾਰੇ। ਖੰਭ ਕੱਟ ਕੇ ਛੋਟੇ ਕਰਤੇ, ਕਲਗੀ ਵੀ ਕੱਟਤੀ, ਚੁੰਝ ਦਾ ਅਗਲਾ ਹਿੱਸਾ ਵੀ ਕੱਟ ਕੇ ਛੋਟਾ ਕਰਤਾ ਤੇ ਉਹਨੂੰ ਕਹਿੰਦਾ, ਲੈ ਹੁਣ ਤੂੰ ਕਬੂਤਰ ਬਣ ਗਿਆ, ਐਸ਼ ਕਰ। ਐਸ਼ ਕਾਹਦੀ ਕਰਨੀ ਸੀ? ਉਹ ਤੇ ਲੰਬੇ ਖੰਭਾਂ ਕਰਕੇ ਹੀ ਉੱਡ ਸਕਦਾ ਸੀ। ਉਹਦੀ ਸੁੰਦਰਤਾ, ਉਹਦੀ ਚੁੰਝ, ਉਹਦੀ ਕਲਗੀ ਕਰਕੇ ਹੀ ਸੀ। ਉਹ ਤੋਂ ਹੁਣ ਉੱਡਿਆ ਨਹੀਂ ਸੀ ਜਾ ਰਿਹਾ। ਗਲਤੀ ਕਿਹਦੀ ਸੀ? ਗਲਤੀ ਨਸੀਰੂ ਦੀ ਵੀ ਨਹੀਂ ਸੀ, ਕਿਉਂਕਿ ਸਾਰੀ ਜ਼ਿੰਦਗੀ ਉਹਨੇ ਕਬੂਤਰ ਹੀ ਵੇਖਿਆ ਸੀ। ਕਬੂਤਰ ਰੱਖਦਾ ਸੀ ਛੋਟੇ ਹੁੰਦਾ, ਕਬੂਤਰਾਂ ਬਾਰੇ ਹੀ ਉਹਨੂੰ ਜਾਣਕਾਰੀ ਸੀ। ਕਿਸੇ ਹੋਰ ਪੰਛੀ ਦੀ ਜਾਣਕਾਰੀ ਕਰਨ ਦਾ ਉਹਨੂੰ ਟਾਈਮ ਹੀ ਨਹੀਂ ਸੀ ਮਿਲਿਆ। ਸੋ ਕਬੂਤਰ ਹੀ ਵੇਖੇ, ਕਬੂਤਰਾਂ ਬਾਰੇ ਸੋਚਿਆ, ਕਬੂਤਰਾਂ ਬਾਰੇ ਜਾਣਿਆ ਤੇ ਉਹਨੇ ਉਹਨੂੰ ਕਬੂਤਰ ਬਣਾ ਰੱਖਿਆ। ਕਬੂਤਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂ ਬਣਾ ਦਿੱਤਾ, ਪਰ ਐਸਾ ਬਣਾਇਆ ਕਿ ਬਾਅਦ 'ਚ ਉਹ ਤੋਂ ਉੱਡਿਆ ਨਹੀਂ ਗਿਆ। ਕਰਦੇ ਨਾ ਅਸੀਂ ਵੀ ਮਾਂ ਪਿਓ ਕਦੇ ਕਦੇ, ਕਦੇ ਕੀ ਹਮੇਸ਼ਾ ਹੀ ਕਰਦੇ ਹਾਂ ਅਸੀਂ ਵੀ। ਜੇ ਫਲਾਣੇ ਦਾ ਬੱਚਾ ਡਾਕਟਰ ਬਣ ਗਿਆ ਤੇ ਆਪਣੇ ਬੱਚੇ ਨੂੰ ਵੀ ਅਸੀਂ ਡਾਕਟਰ ਬਣਾਉਣਾ, ਕਿਉਂਕਿ ਫਲਾਣੇ ਦਾ ਬੱਚਾ ਕੋਲ ਫਲਾਣੀ ਜਿਹੜੀ ਖੂਬੀ ਹੈ ਉਹ ਸਾਡੇ 'ਚ ਵੀ ਹੋਣੀ ਚਾਹੀਦੀ ਹੈ। ਅਸੀਂ ਆਪਣੇ ਬੱਚਿਆਂ ਦੇ ਖੰਭ ਕੱਟ ਕੇ ਕਹਿੰਦੇ, ਲੈ ਤੂੰ ਕਬੂਤਰ ਬਣ ਗਿਆ, ਅਸੀਂ ਬਣਾ ਤਾ, ਹੁਣ ਉਡਾਰੀਆਂ ਮਾਰ। ਪਰ ਅਸੀਂ ਭੁੱਲ ਜਾਂਦੇ ਹਾਂ, ਹਰ ਇੱਕ ਬੱਚਾ ਦੁਨੀਆ 'ਤੇ ਜਨਮ ਲੈਂਦਾ ਇੱਕ ਯੂਨੀਕ ਬਣ ਕੇ। ਉਸ ਤਰ੍ਹਾਂ ਦਾ ਬੱਚਾ, ਉਸ ਤਰ੍ਹਾਂ ਦਾ ਇਨਸਾਨ ਦੁਨੀਆ 'ਤੇ ਪਹਿਲਾਂ ਕਦੇ ਨਹੀਂ ਆਇਆ ਹੁੰਦਾ। ਪਰਮਾਤਮਾ ਦੀ ਬੜੀ ਇਹ ਇੱਕ ਨਿਆਰੀ ਜਿਹੀ ਚੀਜ਼ ਹੈ। ਤੁਹਾਡੇ ਵਰਗਾ ਦੁਨੀਆ 'ਤੇ ਪਹਿਲਾਂ ਕੋਈ ਇਨਸਾਨ ਨਹੀਂ ਆਇਆ, ਸਾਡੇ ਬੱਚਿਆਂ ਵਰਗਾ ਵੀ। ਪਰ ਅਸੀਂ ਸਾਰੇ ਇੱਕੋ ਲਾਈਨ 'ਚ ਲੱਗੇ ਹਾਂ ਆਪਣੇ ਬੱਚਿਆਂ ਦੇ ਖੰਭ ਕੱਟ ਕੇ ਉਹਨਾਂ ਨੂੰ ਕਬੂਤਰ ਬਣਾਉਣ, ਅਤੇ ਫਿਰ ਕਹਿੰਦੇ, ਲੈ ਮੈਂ ਤੈਨੂੰ ਕਬੂਤਰ ਬਣਾ ਤਾ, ਹੁਣ ਤੂੰ ਉਡਾਰੀਆਂ ਮਾਰ, ਬੇਖਬਰ, ਇੰਜੋਏ ਕਰ ਜ਼ਿੰਦਗੀ ਨੂੰ। ਪਰ ਅਸੀਂ ਇਹ ਭੁੱਲ ਜਾਂਦੇ ਹਾਂ, ਇੰਨੀਆਂ ਬੰਦਸ਼ਾਂ ਲਾ ਕੇ ਅਸੀਂ ਬੱਚਿਆਂ ਦੇ ਆਪਣੇ ਆਪ ਖੰਭ ਕੁਤਰਤੇ ਅਤੇ ਉਹ ਉੱਡਣ ਜੋਗੇ ਵੀ ਨਹੀਂ ਰਹਿੰਦੇ।
ਕਿਸ ਤਰ੍ਹਾਂ ਦੀ ਲੱਗੀ ਸਟੋਰੀ? ਮੈਨੂੰ ਬਹੁਤ ਪਿਆਰੀ ਲੱਗੀ, ਓਸ਼ੋ ਦੀ ਇੱਕ ਕਿਤਾਬ 'ਚ ਸੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਜਸਵੀਰ ਕੌਰ ਤੇ ਤੁਸੀਂ ਵੇਖ ਰਹੇ ਹੋ Jdhaliwal Talks. ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ Jdhaliwal Talks ਨੂੰ ਫੋਲੋ ਕਰ ਸਕਦੇ ਹੋ ਇੰਸਟਾਗ੍ਰਾਮ, YouTube ਤੇ ਟਿਕਟੋਕ ਤੇ। ਇੱਕ ਛੋਟੀ ਜਿਹੀ ਬੇਨਤੀ ਹੋਰ ਕਰਨੀ ਸੀ ਕਿ ਕੁਝ ਕੁ ਹਫ਼ਤੇ ਪਹਿਲਾਂ ਮੈਂ ਇੱਕ ਵੀਡੀਓ ਅਪਲੋਡ ਕੀਤੀ ਸੀ ਕਿ ਤੁਸੀਂ ਪਹਿਲਾਂ ਜਾਣਦੇ ਹੀ ਹੋ ਵੀ ਮੈਂ ਫਾਈਨੈਂਸ਼ੀਅਲੀ ਇਨਫੋਰਮੇਸ਼ਨ ਨਾਲ ਰਿਲੇਟਡ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ ਆਪਣੇ YouTube channel ਤੇ ਤੇ ਟਿਕਟੋਕ ਤੇ ਵੀ। ਥੋੜ੍ਹੀ ਦੇਰ ਬਾਅਦ ਮੈਨੂੰ ਪਤਾ ਲੱਗਿਆ ਕਿ ਮੇਰੇ ਨਾਂ ਤੇ ਕਈ ਚੈਨਲ ਬਣਾਏ ਗਏ ਜਿਹੜੇ ਕਿ ਲੋਕਾਂ ਨੂੰ ਕੰਟੈਕਟ ਕਰ ਰਹੇ ਆ ਕਿ ਫਲਾਣੇ ਕੋਇਨ ਦੇ ਵਿੱਚ, ਫਲਾਣੀ ਕ੍ਰਿਪਟੋ ਦੇ ਵਿੱਚ ਤੁਸੀਂ ਟਰੇਡ ਕਰੋ, ਅਸੀਂ ਤੁਹਾਨੂੰ ਪੈਸੇ ਬਣਾ ਕੇ ਦੇ ਰਹੇ ਹਾਂ। ਜੇ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਮੈਸੇਜ ਆਉਂਦਾ Jdhaliwal Talks page ਤੋਂ, ਤਾਂ ਇਹ ਸਮਝ ਲਿਓ ਪਹਿਲਾਂ ਤਾਂ ਉਹ ਪੇਜ ਫੇਕ ਹੈਗਾ। ਦੂਸਰਾ, ਮੈਂ ਕਦੇ ਕਿਸੇ ਨੂੰ ਮੈਸੇਜ ਨਹੀਂ ਕਰਦੀ, ਕਦੇ ਕਿਸੇ ਮੈਸੇਜ ਦਾ ਜਵਾਬ ਨਹੀਂ ਦਿੰਦੀ, ਨਾ ਹੀ ਫੋਨ 'ਤੇ ਮੈਂ ਸ਼ੇਅਰ ਵੀ ਨਹੀਂ ਕੀਤਾ ਕਿਤੇ ਆਪਣਾ ਨੰਬਰ। ਦੂਸਰਾ, ਇਹ ਜਿਹੜੇ ਮੈਸੇਜ ਆ ਰਹੇ ਆ WhatsApp ਤੋਂ, Facebook ਤੋਂ, ਕਿਤੋਂ ਵੀ ਆ ਰਹੇ ਨੇ, ਕੋਈ ਲਿੰਕ ਨਾ ਫੋਲੋ ਕਰੋ, ਕੋਈ ਜਵਾਬ ਦੇਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਸਮਝੋ ਕਿ ਉਹ ਮੈਂ ਮੈਸੇਜ ਨਹੀਂ ਕਰ ਰਹੀ। ਮੇਰੇ ਖੁਦ ਦੇ ਬੇਟੇ ਨੂੰ ਵੀ ਮੈਸੇਜ ਆਇਆ ਆਸਟ੍ਰੇਲੀਆ ਦੇ ਨੰਬਰ ਤੋਂ WhatsApp ਦੇ ਉੱਤੇ, ਕਹਿੰਦੇ ਕਿ Jdhaliwal Talks ਦੇ ਤੁਸੀਂ ਫੈਨ ਹੈਗੇ ਆ, ਅਸੀਂ ਤੁਹਾਨੂੰ ਪੈਸੇ ਬਣਾ ਕੇ ਦਿਆਂਗੇ। ਤੇ ਬੇਟੇ ਨੇ ਇਨਫੋਰਮੇਸ਼ਨ ਮੰਗੀ ਤੇ ਕਹਿ ਰਹੇ ਤੁਸੀਂ ਸਾਨੂੰ ਟਰਸਟ ਨਹੀਂ ਕਰਦੇ, ਤੁਸੀਂ ਇੱਦਾਂ ਦੇ ਫਾਲੋਅਰ ਹੈਗੇ ਆ। ਮਤਲਬ ਕੁਛ ਵੀ ਤੁਹਾਨੂੰ ਕੋਈ ਕਹਿ ਸਕਦਾ, ਕਿਉਂਕਿ ਇਹ ਸਕੈਮ ਚੱਲ ਰਿਹਾ। ਤਾਂ ਇਹ ਸਮਝੋ ਕਿ ਮੈਂ ਕਦੇ ਕਿਸੇ ਨੂੰ ਮੈਸੇਜ ਨਹੀਂ ਕਰਦੀ, ਨਾ ਹੀ ਕਿਸੇ ਨੂੰ ਮੈਸੇਜ ਕਰਨ ਲਈ ਕਹਿੰਦੀ ਹਾਂ, ਨਾ ਹੀ ਮੈਸੇਜ ਦਾ ਜਵਾਬ ਦਿੰਦੀ ਹਾਂ ਮੋਸਟਲੀ। ਥੋੜ੍ਹੇ ਦਿਨ ਪਹਿਲਾਂ ਕਿਸੇ ਵੀਰ ਨੇ ਕੈਨੇਡਾ ਤੋਂ ਵੀ ਮੈਨੂੰ ਇੰਸਟਾਗ੍ਰਾਮ 'ਤੇ ਪੁੱਛਿਆ ਸੀ ਵੀ ਆਹ ਤੁਹਾਡਾ ਨੰਬਰ ਆ, ਕੋਈ ਕੈਨੇਡਾ ਦਾ ਨੰਬਰ ਵੀ ਸੀ, ਕਹਿੰਦੇ ਤੋਂ ਸਾਨੂੰ WhatsApp 'ਤੇ ਮੈਸੇਜ ਆਇਆ। ਤਾਂ ਪਲੀਜ਼ ਬੀ ਅਵੇਅਰ ਕਿ that's not ਮੀ। ਮੈਂ ਕਦੇ ਕਿਸੇ ਨੂੰ ਮੈਸੇਜ ਨਹੀਂ ਕਰਦੀ, ਕੋਈ ਪ੍ਰੋਡਕਟ ਖਰੀਦਣ ਲਈ ਨਹੀਂ ਕਹਿੰਦੀ। ਸਤਿ ਸ਼੍ਰੀ ਅਕਾਲ, ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ।